ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪਿੰਡ ਬਾਰਨ ਦੇ ਲੋਕਾਂ ਦੀ ਜੇ ਗੱਲ ਕਰੀਏ ਤੇ ਸਹਿਮ ਦਾ ਮਾਹੌਲ ਅਜੇ ਵੀ ਬਰਕਰਾਰ ਹੈ। ਅਜੇ ਵੀ ਲੋਕ ਡਰੇ ਹੋਏ ਨੇ ਕਿਉਂਕਿ ਪਿੰਡ ਦੇ ਵਿੱਚ ਤੇਂਦੂਏ ਦੀ ਜਿਹੜੀ ਐਂਟਰੀ ਹੈ ਉਹ ਹੋ ਚੁੱਕੀ ਹੈ ਪਿਛਲੇ 4 ਦਿਨਾਂ ਤੋਂ। ਹਾਲਾਂਕਿ ਪਿੰਡ ਦੇ ਲੋਕ ਜਿਹੜੇ ਨੇ ਔਰ ਜੰਗਲੀ ਜੀਵ ਵਿਭਾਗ ਦੇ ਜਿਹੜੇ ਕਰਮਚਾਰੀ ਨੇ ਉਹ ਵੀ ਦਿਨ ਰਾਤ ਇਸ ਤੇਂਦੂਏ ਨੂੰ ਪਕੜਨ ਦੇ ਵਿੱਚ ਲੱਗੇ ਹੋਏ ਨੇ ਔਰ ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਹੈ ਉਹ ਅਜੇ ਵੀ ਬਰਕਰਾਰ ਹੈ। ਦੋਸਤੋ, ਤੇਂਦੂਏ ਨੂੰ ਪਿੰਡ ਦੇ ਖੇਤਾਂ ਦੇ ਵਿੱਚ ਵੇਖਿਆ ਗਿਆ ਹੈ ਔਰ ਜੇ ਸਰਕਾਰੀ ਕਰਮਚਾਰੀਆਂ ਦੀ ਗੱਲ ਕਰੀਏ ਤੇ ਦਿਨ ਰਾਤ ਮੁਸ਼ੱਕਤ ਕਰ ਰਹੇ ਨੇ ਇਸ ਖਤਰਨਾਕ ਤੇਂਦੂਏ ਨੂੰ ਪਕੜਨੇ ਵਾਸਤੇ। ਪਿੰਡ ਬਾਰਨ ਦੇ ਜਿਹੜੇ ਲੋਕ ਨੇ ਉਹਨਾਂ ਵਿੱਚ ਸਹਿਮ, ਡਰ, ਭੈ ਔਰ ਇੱਥੋਂ ਤੱਕ ਕਿ ਪਿੰਡ ਦੇ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਕੋਈ ਵੀ ਮਤਲਬ ਬਿਨਾਂ ਕਿਸੇ ਹਥਿਆਰ ਤੋਂ, ਬਿਨਾਂ ਮਤਲਬ ਉਸ ਤੋਂ ਨਿਕਲਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਕਦੇ ਵੀ ਉਹ ਤੇਂਦੂਆ ਜਿਹੜਾ ਹੈ ਉਹ ਕਿਸੇ ਤੇ ਵੀ ਖਤਰਨਾਕ ਵਾਰ ਕਰ ਸਕਦਾ। ਇਹ ਵੀ ਪਤਾ ਲੱਗਾ ਹੈ ਕਿ ਉਸ ਤੇਂਦੂਏ ਨੇ ਬਕਾਇਦਾ ਤੌਰ ਤੇ ਪਿੰਡ ਦੇ ਦੋ ਕੁੱਤਿਆਂ ਨੂੰ ਜਿਹੜਾ ਕਿ ਉਸਨੇ ਮਾਰ ਮੁਕਾਇਆ ਹੈ। ਔਰ ਜੇਕਰ ਜੰਗਲੀ ਜੀਵ ਵਿਭਾਗ ਦੀ ਗੱਲ ਕਰੀਏ ਤੇ ਉਹ ਕਹਿ ਰਹੇ ਨੇ ਕਿ ਇੱਕ ਬਹੁਤ ਖਤਰਨਾਕ ਹੈ ਇਹ ਔਰ ਪ੍ਰਤੀ ਮਤਲਬ 40 ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਭੱਜਦਾ ਹੈ ਔਰ ਇਸ ਦੀ ਜੋ ਛਲਾਂਗ ਹੈ ਉਹ ਕਾਫੀ ਜ਼ਿਆਦਾ ਉੱਚੀ ਹੈ। ਸੋ ਪਿੰਡ ਦੇ ਲੋਕ ਜਿਹੜੇ ਨੇ ਉਹ ਡਰੇ ਹੋਏ ਨੇ, ਉਹਨਾਂ ਲੋਕਾਂ ਦੇ ਵਿੱਚ ਮਤਲਬ ਖਲਬਲੀ ਮਚੀ ਹੋਈ ਹੈ ਕਿ ਕੀ ਕੀਤਾ ਜਾਵੇ, ਇਸ ਤੇਂਦੂਏ ਤੋਂ ਕਿਵੇਂ ਬਚਿਆ ਜਾਵੇ। ਜੇ ਆਪਾਂ ਵਾਇਰਲ ਵੀਡੀਓ ਦੀ ਗੱਲ ਕਰੀਏ ਤੇ ਵਾਇਰਲ ਵੀਡੀਓ ਵੀ ਹੋ ਰਹੀ ਹੈ ਜਿਸ ਦੇ ਵਿੱਚ ਪਿੰਡ ਦੇ ਬਹੁਤ ਸਾਰੇ ਲੋਕ ਨੇ ਅਲੱਗ-ਅਲੱਗ ਤਰ੍ਹਾਂ ਦੇ ਜਾਲ ਲੈ ਕੇ ਬੈਠੇ ਹੋਏ ਨੇ, ਕੋਈ ਸੋਟੇ ਫੜ ਕੇ ਹੈ, ਕਿਸੇ ਦੇ ਹੱਥ 'ਚ ਡਾਂਗਾ ਹੈ, ਕੋਈ ਕੁਛ ਖਤਰਨਾਕ ਹਥਿਆਰ ਹੈ, ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਤੇਂਦੂਏ ਨੂੰ ਮਤਲਬ ਜਿਹੜਾ ਹੈ ਕਾਬੂ ਕੀਤਾ ਜਾ ਸਕੇ। ਜੇਕਰ ਜੰਗਲੀ ਜੀਵ ਵਿਭਾਗ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਬਕਾਇਦਾ ਤੌਰ ਤੇ ਜਿਹੜੇ ਪਿੰਜਰੇ ਹੈ ਉਹ ਲਗਾਏ ਹੋਏ ਨੇ ਔਰ ਦਿਨ ਰਾਤ ਉੱਥੇ ਪਹਿਰਾ ਵੀ ਦੇ ਰਹੇ ਨੇ। ਇੱਕ ਵਾਇਰਲ ਵੀਡੀਓ ਹੈ, ਉਸ ਵਾਇਰਲ ਵੀਡੀਓ ਦੇ ਵਿੱਚ ਤੁਸੀਂ ਖੁਦ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੰਡ ਦੇ ਲੋਕ ਜਿਹੜੇ ਨੇ ਉਸ ਤੇਂਦੂਏ ਨੂੰ ਘੇਰੀ ਬੈਠੇ ਨੇ ਔਰ ਕਿਤੇ ਨਾ ਕਿਤੇ ਉਹ ਸਹਿਮਿਆ ਹੋਇਆ ਹੈ, ਉਹ ਵੀ ਡਰਿਆ ਹੋਇਆ ਹੈ, ਕਿਉਂਕਿ ਜਿਹੜੇ ਕਿ ਜੰਗਲਾਂ ਦੇ ਵਿੱਚ ਆਜ਼ਾਦ ਆਜ਼ਾਦ ਘੁੰਮਦੇ ਨੇ ਔਰ ਕਿਤੇ ਨਾ ਕਿਤੇ ਲੋਕਾਂ ਨੂੰ ਵੇਖ ਕੇ, ਹਜੂਮ ਨੂੰ ਦੇਖ ਕੇ ਉਸ ਦੇ ਵਿੱਚ ਵੀ ਭੈ ਹੈ। ਜਦੋਂ ਉਹ ਝੋਨੇ ਦੇ ਖੇਤਾਂ ਵਿੱਚ ਜਾਂ ਕਿਸੇ ਫਸਲ ਦੇ ਖੇਤ ਵਿੱਚ ਵੜਿਆ ਹੈ ਤਾਂ ਕੋਈ ਉਸ ਤੇ ਢੀਮਾ ਮਾਰ ਰਿਹਾ, ਕੋਈ ਕੁਝ ਕਰ ਰਿਹਾ ਹੈ, ਲੇਕਿਨ ਇੱਕ ਵੀਰ ਇਸ ਵਾਇਰਲ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਵੀਰ ਐਂਟਰੀ ਕਰਦਾ ਹੈ, ਅੰਦਰ ਜਾਂਦਾ ਹੈ ਔਰ ਤੇਂਦੂਆ ਜਿਹੜਾ ਉਸ ਦੀ ਆਹਟ ਨੂੰ ਸੁਣ ਕੇ ਉੱਥੋਂ ਭੱਜ ਨਿਕਲਦਾ ਹੈ ਔਰ ਮਤਲਬ ਰਫ਼ਤਾਰ ਉਹਦੀ ਇੰਨੀ ਜ਼ਿਆਦਾ ਸ਼ਾਰਪ ਹੈ, ਇੰਨੀ ਜ਼ਿਆਦਾ ਤੇਜ਼ ਹੈ ਕਿ ਜਿਸ ਨੂੰ ਦੇਖਿਆ ਹੀ ਬਣਦਾ ਹੈ। ਸੋ ਇਸ ਕਰਕੇ ਬਾਰਨ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ, ਕੱਲਾ ਬਾਰਨ ਦੇ ਵਿੱਚ ਹੀ ਨਹੀਂ ਹੈ, ਕਿਉਂਕਿ ਤੇਂਦੂਏ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਉਹ ਕਿਤੇ ਵੀ ਜਾ ਸਕਦਾ ਹੈ, ਕਿਸੇ ਵੀ ਨਾਲ ਦੇ ਪਿੰਡਾਂ ਵਿੱਚ ਵੀ ਜਾ ਸਕਦਾ। ਸੋ ਮੇਰਾ ਇੱਕ ਸੁਝਾਅ ਹੈ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਨੀ ਚਾਹੀਦੀ ਹੈ। ਬੱਚਿਆਂ ਨੂੰ ਸਕੂਲ ਵਿੱਚ ਭੇਜਣਾ ਤਾਂ ਦੇਖੋ ਹੁਣ ਪੈਣਾ ਹੀ ਪੈਣਾ ਹੈ, ਲੇਕਿਨ ਸੇਫਟੀ ਵਿੱਚ ਹੀ ਸੇਫਟੀ ਹੁੰਦੀ ਹੈ। ਬੱਚਿਆਂ ਨੂੰ ਆਪਣੀ ਨਜ਼ਰਾਂ ਦੇ ਸਾਹਮਣੇ ਰੱਖੋ, ਬਿਨਾਂ ਮਤਲਬ ਕਿਸੇ ਕੰਮ ਤੋਂ ਤੁਸੀਂ ਘੁੰਮੋ ਫਿਰੋ ਨਾ, ਤਾਂ ਕਿ ਇਸ ਤੇਂਦੂਏ ਦੇ ਸ਼ਿਕਾਰ ਹੋਣ ਤੋਂ ਬਚ ਸਕੀਏ। ਸੋ ਦੋਸਤੋ, ਇੱਕ ਵਾਇਰਲ ਵੀਡੀਓ ਹੈ, ਉਹ ਵਾਇਰਲ ਵੀਡੀਓ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਲੋਗੇ ਤੇ ਪਿੰਡ ਦੇ ਲੋਕ ਕਿੰਨੇ ਸੀਰੀਅਸ ਨੇ ਇਸ ਤੇਂਦੂਏ ਨੂੰ ਪਕੜਨ ਵਾਸਤੇ। ਵੇਖੋ ਵਾਇਰਲ ਵੀਡੀਓ।
ਸਾਰਾ ਉਹਦਾ ਗਲ ਮਾਰਦਾ ਛਾਲ।
ਮਾੜਾ ਜਿਹਾ ਫਾਇਰ ਤਾਂ ਮਾਰੋ ਜੀ, ਇੱਟ ਮਾਰੋ ਜੀ, ਜਾਂ ਇੱਟ ਮਾਰੋ ਬਾਜਰੇ ਚ ਮਾੜਾ ਜਿਹਾ ਉੱਠੇ ਦਾ ਸਹੀ। ਓਏ ਉੱਪਰ ਨੂੰ ਮਾਰ ਕੇ ਫੋਕਾ ਫਾਇਰ ਮਾਰ ਕੇ ਨੇ ਨਿਕਲਿਆ ਹੋਇਆ। ਜਾਂ ਇੱਟ ਮਾਰਿਓ ਫਿਰ।
ਜਾਲ ਦਾ ਛੋਟਾ ਜਿਹਾ ਹੈ, ਐਡੇ ਜਾਲ ਦੇ ਉੱਪਰ ਨੂੰ ਮਾਰੂ ਸਾਲਾ ਉਹ।
ਜੀ। ਓ ਯਾਰ, ਛੱਤ ਤੋਂ ਜਬੀਰ ਸਾਹਿਬ ਨੀਚੇ ਕਰ ਦੋ ਛੱਤ ਤੋਂ। ਉਹੀ ਕਹਿਣਾ ਹੀ ਮਾੜਾ ਜਿਹਾ ਹਿੱਲ
ਜਿਹੜਾ ਜਾਣਕਾਰ ਹੋਊਗਾ ਉਹੀ ਵੜੂ। ਨਹੀਂ, ਉਹ ਤਾਂ ਜਾਣਕਾਰ ਹੋਣਾ, ਮਾਰੇ ਦੇ ਬਸ ਨਹੀਂ ਮਰਦਾ ਜੀ।
ਇਤਨੇ ਰੋਲੇ ਮੈਂ ਤਾਂ ਲਿਕੜ ਜਾਂਦਾ, ਅੱਗੇ ਲਿਕੜ ਗਿਆ ਹੋਗਾ ਕਿੱਥੇ ਹੈ। ਹੋਰ ਐ ਨਹੀਂ, ਹੈ ਨਹੀਂ।
ਮੁੰਡਾ ਦਾ ਮੋਟਰਸਾਈਕਲ ਤੇ ਉਹਦੇ ਮਗਰ ਬੈਠ ਕੇ ਭੱਜਿਆ ਕਰਾ
ਜਾਂ ਤਾਂ ਗੱਡੀ ਬਾੜ ਤੋਂ ਨਹੀਂ
ਉੱਥੇ ਅੰਬ ਤੇ ਬੈਠਾ ਤਾ ਜਾਂ ਸਵੇਰੇ
ਅੰਬ ਵੀ ਉੱਪਰ ਚੜ ਗਿਆ।
ਉਹ ਯਾਰ, ਇਹ ਦਰਖਤ ਵੀ ਚੜਦਾ। ਹਵਾ ਹੈ, ਗਰਮੀ ਹੈ।
ਰਾਤ ਹੋ ਗਈ, ਸ਼ਾਮ ਹੋ ਗਈ ਫਿਰ।
ਉਹ ਫੜੋ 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 ਫੜੋ। ਉਹ ਹੈਗਾ ਬਾਈ, ਹੈਗਾ।
ਸੋ ਇਸ ਦੇ ਨਾਲ ਸੰਬੰਧਿਤ ਜੋ ਵੀ ਸਾਡੇ ਕੋਲ ਅਪਡੇਟ ਆਉਂਦੀ ਰਹੇਗੀ, ਅਸੀਂ ਤੁਹਾਨੂੰ ਦੱਸਦੇ ਰਹਾਂਗੇ ਕਿ ਤੇਂਦੂਆ ਪਕੜਿਆ ਗਿਆ ਹੈ ਜਾਂ ਅਜੇ ਵੀ ਉਸ ਨੂੰ ਪਕੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਜਾਰੀ ਹੈ। ਜਿਸ ਤਰ੍ਹਾਂ ਦੀ ਵੀ ਅਪਡੇਟ ਆਏਗੀ ਤੇ ਉਹ ਤੁਹਾਨੂੰ POSU-NAMA ਚੈਨਲ ਤੇ ਜ਼ਰੂਰ ਦਿਖਾਈ ਜਾਵੇਗੀ। ਇੱਕ ਗੱਲ ਹੋਰ ਹੈ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।